ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਆ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਬਿਲਕੁਲ ਠੀਕ ਠਾਕ ਹਾਂ ਜੀ। ਤੇ ਲੱਗੇ ਹਾਂ ਜੀ ਅੱਜ ਦੀ ਆਪਣੀ ਵੀਡੀਓ ਸ਼ੁਰੂ ਕਰਨ। ਤੇ ਦਿਨ ਹੋ ਗਿਆ ਜੀ ਸ਼ੁੱਕਰਵਾਰ ਦਾ, ਮੌਸਮ ਖਰਾਬ ਬਹੁਤ ਹੋ ਰੱਖਿਆ। ਮੌਸਮ ਅੱਜ ਠੰਡਾ ਬਹੁਤ ਆ। ਪਹਿਲਾਂ ਸਵੇਰੇ ਕੋਹਰਾ ਪਿਆ ਸੀ, ਉਸ ਤੋਂ ਬਾਅਦ ਹੁਣ ਹੋ ਚੁੱਕਿਆ ਬੱਦਲ। ਵੈਸੇ ਮੀਂਹ ਦਾ ਦੱਸ ਰਹੇ ਆ, ਪਰ ਪਤਾ ਨਹੀਂ ਮੈਨੂੰ ਮੀਂਹ ਆਊਗਾ ਕਿ ਨਹੀਂ। ਵੈਸੇ ਮੁਹਾਨ ਜਿਹਾ ਤਾਂ ਮੀਂਹ ਦਾ ਬਣ ਰਿਹਾ। ਤੇ ਹਾਂਜੀ, ਤੇ ਹੁਣ ਆਪਾਂ ਕਰਦੇ ਹਾਂ ਆਪਣੇ ਅਗਲੇ ਕੰਮ ਧੰਦੇ। ਇਸ ਤੋਂ ਪਹਿਲਾਂ ਵਾਲੇ ਕੰਮ ਧੰਦੇ ਕਰ ਲਏ ਖਤਮ, ਵਿਹੜੇ ਦੀ ਸਾਫ਼ ਸਫਾਈ ਹੋ ਚੁੱਕੀ ਆ। ਤੇ ਮੈਂ ਕੱਲ੍ਹ ਕੱਪੜੇ ਵੀ ਨਹੀਂ ਧੋਤੇ ਸੀਗੇ ਤੇ ਮੇਰੇ ਕੱਪੜੇ ਹੋਏ ਪਏ ਦੋ ਦਿਨਾਂ ਦੇ, ਇੱਕ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਹੁਣ। ਕੱਪੜੇ ਹੋਏ ਪਏ ਆ ਕਾਫੀ। ਤੇ ਸਭ ਤੋਂ ਪਹਿਲਾਂ ਹੁਣ ਮੈਂ ਮਸ਼ੀਨ ਚਲਾ ਕੇ ਆਈ ਹਾਂ ਤੇ ਪਹਿਲਾਂ ਮੈਂ ਧੋਨੀ ਆ ਕੱਪੜੇ, ਤੇ ਫਿਰ ਆਪਾਂ ਕਰਦੇ ਹਾਂ ਜੀ ਇੱਥੋਂ ਦੀ ਸਾਫ਼ ਸਫਾਈ, ਤੇ ਫਿਰ ਆਪਾਂ ਰੋਟੀ ਪਾਣੀ ਬਣਾਵਾਂਗੇ, ਫਿਰ ਪਸ਼ੂਆਂ ਦੀ ਸਾਫ਼ ਸਫਾਈ ਕਰਨੀ ਆ। ਤੇ ਚਲੋ ਜੀ, ਆਪਾਂ ਕਰਦੇ ਹਾਂ ਆਪਣੇ ਕੰਮ ਧੰਦੇ ਸ਼ੁਰੂ।
ਹਾਂਜੀ, ਲਓ ਜੀ, ਆਪਾਂ ਇੱਥੇ ਕੱਪੜੇ ਧੋ ਲਏ ਸੀਗੇ ਤੇ ਕੱਪੜੇ ਧੋਣ ਤੋਂ ਬਾਅਦ ਫਿਰ ਆਪਾਂ ਕੱਪੜੇ ਪਾ ਤੇ ਸੁੱਕਣੇ। ਤੇ ਹੁਣ ਆਪਣਾ ਜਿਹੜਾ ਬਾਹਰ ਦਾ ਸੀ ਸਾਰਾ ਕੰਮ ਖਤਮ ਹੋ ਗਿਆ। ਹੁਣ ਆਪਾਂ ਚੱਲਦੇ ਹਾਂ ਜੀ ਅੰਦਰ ਦੀ ਕਲੀਨਿੰਗ ਕਰਨ ਵਾਸਤੇ। ਤੇ ਹਾਂਜੀ, ਲਓ ਜੀ, ਉਸ ਤੋਂ ਬਾਅਦ ਆਪਾਂ ਆ ਗਏ ਸੀ ਇੱਧਰ ਅੰਦਰ, ਜਾਣੀ ਕਿ ਹੁਣ ਆਪਾਂ ਬੈੱਡ ਸ਼ੀਟ ਵਗੈਰਾ ਚੇਂਜ ਕਰਨੀ ਸੀਗੀ। ਤੇ ਮੈਂ ਪਹਿਲਾਂ ਜਿਹੜੀ ਸਵੇਰੇ ਉਤਾਰੀਆਂ ਸੀਗੀਆਂ ਉਹ ਧੋਤੀਆਂ ਸੀਗੀਆਂ, ਤੇ ਹੁਣ ਆਪਾਂ ਹੋਰ ਆਪਾਂ ਬੈੱਡ ਸ਼ੀਟ ਵਿਛਾ ਦਿੰਨੇ ਆ, ਜਾਣੀ ਕਿ ਇਹ ਵਾਲੀ ਬੈੱਡ ਸ਼ੀਟ ਇੱਥੇ ਵਿਛਾ ਦਿੰਨੇ ਆ। ਇਹ ਵੀ ਬੈੱਡ ਸ਼ੀਟ ਜਿਹੜੀ ਗਰਮੀ ਹੈ। ਤੇ ਬਾਕੀ ਤਾਂ ਮੇਰੀ ਬੈੱਡ ਸ਼ੀਟ ਜਿਹੜੀ ਆ ਇਹ ਫੇਵਰੇਟ ਹੈ ਮੇਰੀ, ਇਹਦਾ ਮੈਨੂੰ ਕਲਰ ਵੀ ਬਹੁਤ ਵਧੀਆ ਲੱਗਦਾ। ਤੇ ਚਲੋ ਜੀ, ਹੁਣ ਆਪਾਂ ਇੱਥੇ ਪਹਿਲਾਂ ਬੈੱਡ ਸ਼ੀਟ ਲਾ ਦਈਏ, ਉਸ ਤੋਂ ਬਾਅਦ ਆਪਾਂ ਝਾੜੂ ਵਗੈਰਾ ਲਗਾਵਾਂਗੇ। ਤੇ ਫਿਰ ਝਾੜੂ ਵਗੈਰਾ ਲਗਾ ਕੇ ਤੇ ਹਾਲੇ ਅੱਜ ਮੈਂ ਰੋਟੀ ਬਣਾਉਣੀ ਸੀ ਤੇ ਟਾਈਮ ਇੱਥੇ ਹੋ ਗਿਆ ਸੀਗਾ ਜੀ, ਮੈਨੂੰ ਲੱਗਦਾ ਸਾਢੇ ਬਾਰਾਂ, ਸਵਾ ਬਾਰਾਂ ਦਾ ਟਾਈਮ ਸੀਗਾ ਜੀ ਇੱਥੇ। ਤੇ ਅੱਜ ਯਾਨੀ ਕਿ ਇਸ ਦਿਨ ਦੀ ਜਿਹੜੀ ਸੀਗੀ ਰੋਟੀ, ਯਾਨੀ ਕਿ ਹੈ ਨਾ ਸਵੇਰ ਦੀ ਰੋਟੀ, ਯਾਨੀ ਕਿ ਸਵੇਰ ਦਾ ਖਾਣਾ ਆਪਾਂ ਖਾਧਾ ਸੀਗਾ ਜੀ ਇੱਕ ਵਜੇ ਤਕਰੀਬਨ, ਮੈਨੂੰ ਇੱਕ ਵੱਜ ਗਿਆ ਸੀਗਾ ਕਿਉਂਕਿ ਬੇਟੇ ਨੂੰ ਛੁੱਟੀ ਸੀ। ਤੇ ਫਿਰ ਯਾਨੀ ਕਿ ਨਾ ਮੇਰੇ ਤੋਂ ਪਹਿਲਾਂ ਵੀਡੀਓ ਦੇ ਵਿੱਚ ਭੁਲੇਖੇ ਨਾਲ ਸ਼ੁੱਕਰਵਾਰ ਦਿਨ ਬੋਲਿਆ ਗਿਆ, ਪਰ ਸੈਚਰਡੇ ਦਾ ਦਿਨ ਸੀਗਾ ਜੀ, ਸੈਕਿੰਡ ਸੈਚਰਡੇ ਦੀ ਬੇਟੇ ਨੂੰ ਛੁੱਟੀ ਸੀ। ਹਾਂਜੀ, ਤੇ ਫਿਰ ਇੱਥੇ ਆਪਾਂ ਹੁਣ ਯਾਨੀ ਕਿ ਬੈੱਡ ਸ਼ੀਟ ਵਿਛਾਤੀ ਆ ਤੇ ਹੁਣ ਆਪਾਂ ਲਗਾਉਂਦੇ ਹਾਂ ਝਾੜੂ ਵਗੈਰਾ। ਤੇ ਮੌਸਮ ਬਹੁਤ ਜ਼ਿਆਦਾ ਠੰਡਾ ਸੀ ਇਸ ਦਿਨ, ਮੀਂਹ ਵੀ ਆ ਗਿਆ ਸੀਗਾ। ਫਿਰ ਉਸ ਤੋਂ ਅੱਗੇ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣੀ ਸੀ ਬਾਅਦ ਵਿੱਚ। ਤੇ ਬਾਕੀ ਫਿਰ ਉਸ ਤੋਂ ਅੱਗੇ ਦੀ ਜਿਹੜੀ ਵੀਡੀਓ ਹੈਗੀ ਹੈ ਜੀ, ਉਹ ਸੰਡੇ ਵਾਲੇ ਦਿਨ ਦੀ ਵੀਡੀਓ ਆ। ਬਸ ਮੈਂ ਇੱਥੇ ਜਿਵੇਂ ਹਜੇ ਝਾੜੂ ਵਗੈਰਾ ਲਗਾ ਹੀ ਰਹੀ ਸੀਗੀ ਤੇ ਫਿਰ ਬਸ ਕੋਈ ਆ ਗਿਆ ਸੀਗਾ ਘਰੇ ਪਿੰਡ ਦੇ ਵਿੱਚੋਂ ਹੈ ਨਾ, ਦੀਦੀ ਆ ਗਏ ਸੀਗੇ। ਤੇ ਫਿਰ ਮੈਂ ਦਸ ਕੁ ਮਿੰਟ ਉਹਨਾਂ ਕੋਲੇ ਬੈਠੀ, ਉਹ ਦਸ ਕੁ ਮਿੰਟ ਹੀ ਰੁਕੇ ਬਸ। ਤੇ ਫਿਰ ਮੈਂ ਉਹਨਾਂ ਕੋਲੇ ਬੈਠੀ, ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਤੇ ਫਿਰ ਮੈਂ ਲੱਗ ਗਈ ਸੀ ਰੋਟੀ ਬਣਾਉਣ, ਤਾਂ ਹੀ ਥੋੜ੍ਹਾ ਜਿਹਾ ਰੋਟੀ ਲੇਟ ਹੋ ਗਈ ਕਿਉਂਕਿ ਮੈਂ ਕੱਪੜੇ ਵਗੈਰਾ ਜਦੋਂ ਧੋਤੇ ਨਾ ਤੇ ਫਿਰ ਮੇਰੇ ਕੱਪੜੇ ਭਿੱਜ ਗਏ ਸੀਗੇ। ਮੈਨੂੰ ਆਏਂ ਸੀਗਾ ਵੀ ਮੈਂ ਜਲਦੀ ਜਲਦੀ ਨਹਾ ਲਾਂ ਹੁਣ। ਤੇ ਫਿਰ ਮੈਂ ਉਸ ਤੋਂ ਬਾਅਦ ਨਹਾ ਕੇ ਤੇ ਫਿਰ ਮੈਂ ਬਸ ਆ ਗਈ ਸੀ ਸਿੱਧਾ ਕਿਚਨ ਦੇ ਵਿੱਚ ਤੇ ਮੈਂ ਬਣਾ ਰਹੀ ਸੀ ਰੋਟੀ।
ਅਤੇ ਰੋਟੀ ਇੱਥੇ ਮੈਂ ਬਣਾ ਰਹੀ ਸੀਗੀ ਜੀ। ਅਰਸ਼ਨੂਰ ਵੀ ਵਿੱਚ ਕਹਿ ਰਿਹਾ ਸੀਗਾ ਅਤੇ ਉਹਦੇ ਡੈਡੀ ਵੀ ਕਹਿ ਰਹੇ ਸੀਗੇ ਕਿ ਨੂਣ ਮਿਰਚ ਵਾਲੇ ਪਰੌਂਠੇ ਬਣਾ ਲਾ, ਚਾਹ ਦੇ ਨਾਲ ਖਾਵਾਂਗੇ। ਅਤੇ ਇੱਧਰ ਆਪਣੀ ਚਾਹ ਬਣ ਗਈ ਸੀਗੀ ਅਤੇ ਫਿਰ ਮੈਂ ਪਰੌਂਠੇ ਬਣਾਉਣ ਲੱਗ ਗਈ ਸੀ। ਮੈਂ ਕਿਹਾ ਚੱਲ ਨੂਣ ਮਿਰਚ ਵਾਲੇ ਪਰੌਂਠੇ ਬਣਾ ਲੈਂਦੀ ਹਾਂ ਅਤੇ ਆਪਾਂ ਚਾਹ ਦੇ ਨਾਲ ਖਾ ਲੈਂਦੇ ਹਾਂ ਫਿਰ। ਅਤੇ ਕਿਉਂਕਿ ਟਾਈਮ ਜਿਹੜਾ ਕਾਫੀ ਹੋ ਚੁੱਕਿਆ ਸੀਗਾ ਅਤੇ ਤਾਂ ਕਰਕੇ ਫਿਰ ਉਹ ਕਹਿੰਦੇ ਕਿ ਚਾਹ ਦੇ ਨਾਲ ਹੀ ਖਾਵਾਂਗੇ। ਅਤੇ ਫਿਰ ਹਾਂਜੀ ਮੈਂ ਲੱਗ ਗਈ ਸੀ ਇੱਥੇ ਰੋਟੀ ਬਣਾਉਣ ਅਤੇ ਰੋਟੀ ਬਣਾ ਕੇ, ਅਤੇ ਹਾਲੇ ਮੈਂ ਰੋਟੀ ਬਣਾ ਕੇ ਹਟੀ ਹੋਈ ਸੀ, ਯਾਨੀ ਕਿ ਬੇਟੇ ਨੇ ਅਤੇ ਹਸਬੈਂਡ ਨੇ ਰੋਟੀ ਖਾ ਲਈ ਸੀਗੀ ਅਤੇ ਮੈਂ ਖਾਣੀ ਸੀ ਹਾਲੇ। ਅਤੇ ਉਸ ਤੋਂ ਬਾਅਦ ਫਿਰ ਇੱਕੇ ਦਮ ਹੀ ਇੰਨਾ ਜ਼ਿਆਦਾ ਮੀਂਹ ਆ ਗਿਆ। ਵੈਸੇ ਤਾਂ ਸਵੇਰ ਤੋਂ ਮੌਸਮ ਲੱਗ ਰਿਹਾ ਸੀਗਾ ਕਿ ਮੀਂਹ ਆਊਗਾ, ਪਰ ਐਂ ਸੀਗਾ ਵੀ ਕਈ ਵਾਰੀ ਟਾਲਾ ਕੱਢ ਜਾਂਦਾ ਹੈ ਨਾ, ਵੀ ਨਾ ਵੀ ਆਵੇ ਹੋ ਸਕਦਾ। ਵੈਸੇ ਚੱਲ ਬੱਦਲ ਜਿਹੇ ਬਣੇ ਆ, ਵੈਸੇ ਤਾਂ ਚਲੋ ਅੱਜ ਦਾ ਤਾਂ ਦੱਸਿਆ ਹੀ ਸੀਗਾ, ਜਦੋਂ ਸਵੇਰੇ ਹੈ ਨਾ ਵੈਦਰ ਚੈੱਕ ਕੀਤਾ ਉਦੋਂ ਵੀ ਸੀਗਾ ਵੀ ਜਾਣੀ ਕਿ ਅੱਜ ਦੀ ਬਾਰਿਸ਼ ਦੱਸੀ ਹੋਈ ਸੀ। ਅਤੇ ਫਿਰ ਆ ਗਈ ਬਾਰਿਸ਼, ਯਾਨੀ ਕਿ ਮੀਂਹ ਆ ਗਿਆ। ਅਤੇ ਫਿਰ ਉਸ ਤੋਂ ਬਾਅਦ ਤਾਂ ਇੰਨਾ ਜ਼ਿਆਦਾ ਕਮਲ ਲੱਗਿਆ, ਯਾਨੀ ਕਿ ਇੱਕ ਵਜੇ, ਹਾਂਜੀ ਇੱਕ ਵਜੇ ਆਇਆ, ਪੂਰੀ ਰਾਤ ਹੀ ਮੀਂਹ ਪਈ ਗਿਆ ਥੋੜ੍ਹਾ ਥੋੜ੍ਹਾ। ਪਹਿਲਾਂ ਤਾਂ ਜ਼ਿਆਦਾ ਸੀ, ਫਿਰ ਪੂਰੀ ਰਾਤ ਹੀ ਦੇਖ ਲਓ ਮੀਂਹ ਪਈ ਗਿਆ। ਸਵੇਰੇ ਸੰਡੇ ਵਾਲੇ ਦਿਨ ਮਾਰਨਿੰਗ ਦੇ ਟਾਈਮ, ਅਰਲੀ ਮਾਰਨਿੰਗ ਟਾਈਮ ਮੈਨੂੰ ਲੱਗਦਾ ਹੋਊਗਾ ਜੀ ਟਾਈਮ ਸਾਢੇ ਪੰਜ ਛੇ ਵਜੇ ਦਾ, ਸਾਢੇ ਕੁ ਪੰਜ ਦਾ ਟਾਈਮ ਹੋਊਗਾ ਜਦੋਂ ਮੀਂਹ ਰੁਕਿਆ ਸੀਗਾ। ਪੰਜ ਵਜੇ, ਪੰਜ ਵਜੇ ਮੀਂਹ ਹਟ ਗਿਆ ਸੀਗਾ। ਹਾਂਜੀ ਸਾਢੇ ਕੁ ਪੰਜ ਥੋੜ੍ਹਾ ਥੋੜ੍ਹਾ ਸੀਗਾ ਬਸ, ਅਤੇ ਪੰਜ ਵਜੇ ਯਾਨੀ ਕਿ ਮੀਂਹ ਘਟਿਆ ਸੀਗਾ, ਇੰਨਾ ਜ਼ਿਆਦਾ ਮੀਂਹ ਪਿਆ। ਅਤੇ ਉਸ ਤੋਂ ਬਾਅਦ ਲਓ ਜੀ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣੀ ਸੀਗੀ ਅੱਗੇ, ਕਿਉਂਕਿ ਮੀਂਹ ਆਉਣ ਕਰਕੇ ਫਿਰ ਤੁਹਾਨੂੰ ਪਤਾ ਵੀ ਬਹੁਤ ਔਖਾ ਹੋ ਜਾਂਦਾ, ਮੌਸਮ ਇੱਕਦਮ ਖਰਾਬ ਹੋ ਗਿਆ। ਅਤੇ ਬਸ ਫਿਰ ਉਸ ਤੋਂ ਬਾਅਦ ਆਪਦਾ ਪਸ਼ੂ ਡੰਗਰ ਸਾਂਭੇ ਹੈ ਨਾ, ਅਤੇ ਫਿਰ ਔਖਾ ਹੋ ਜਾਂਦਾ ਵੀਡੀਓ ਨਾਲ ਬਣਾਉਣੀ ਇਸ ਤਰ੍ਹਾਂ ਦੇ ਮੌਸਮ ਦੇ ਵਿੱਚ। ਫਿਰ ਮੇਰੇ ਤੋਂ ਕੋਈ ਵੀ ਵੀਡੀਓ ਨਹੀਂ ਬਣੀ। ਅਤੇ ਇਹ ਹੋ ਚੁੱਕੀ ਹੈ ਜੀ ਸੰਡੇ ਵਾਲੇ ਦਿਨ ਦੀ, ਯਾਨੀ ਕਿ ਅੱਜ ਦੀ ਮਾਰਨਿੰਗ। ਅਤੇ ਹਾਂਜੀ ਕੱਲ੍ਹ ਫਿਰ ਮੈਂ ਜਦੀ ਕੱਪੜੇ ਧੋਤੇ ਸੀ, ਬਸ ਉਸ ਤੋਂ ਮੈਨੂੰ ਲੱਗਦਾ ਅੱਧੇ ਪੌਣੇ ਘੰਟੇ ਬਾਅਦ ਹੀ ਬਸ ਮੀਂਹ ਆ ਗਿਆ ਸੀਗਾ। ਅਤੇ ਫਿਰ ਮੈਂ ਕੱਪੜੇ ਉਸੇ ਤਰ੍ਹਾਂ ਹੀ ਯਾਨੀ ਕਿ ਅੰਦਰ ਮੰਜੇ 'ਤੇ ਰੱਖਤੇ ਸੀਗੇ ਅਤੇ ਫਿਰ ਮੈਂ ਕੱਪੜੇ ਲੈ ਆਂਦੇ ਅੰਦਰੋਂ, ਨਾ ਸੋਰੀ ਹੁਣ ਹਾਂਜੀ ਅੱਜ ਸਵੇਰੇ ਕੱਢ ਲਏ, ਯਾਨੀ ਕਿ ਇਸ ਤਰ੍ਹਾਂ ਮੈਂ ਕਿਹਾ ਵੀ ਫੈਲਾ ਦਿਆਂ। ਪਰ ਮੌਸਮ ਅੱਜ ਪਹਿਲਾਂ ਤਾਂ ਸਵੇਰੇ ਤਾਂ ਇਸ ਤਰ੍ਹਾਂ ਸੀਗਾ ਵੀ ਧੁੱਪ ਲੱਗੂਗੀ, ਪਰ ਬਾਅਦ ਵਿੱਚ ਧੁੱਪ ਨਹੀਂ ਨਿਕਲ ਰਹੀ ਸੀ, ਫਿਰ ਬੱਦਲ ਹੋ ਗਏ ਸੀ, ਪਰ ਠੰਡੀ ਠੰਡੀ ਹਵਾ ਚੱਲ ਰਹੀ ਸੀ ਨਾਲ। ਫਿਰ ਮੈਂ ਕਿਹਾ ਵੀ ਚੱਲ ਹਵਾ ਚੱਲ ਰਹੀ ਹੈ ਅਤੇ ਹਵਾ ਦੇ ਨਾਲ ਕੱਪੜੇ ਜਿਹੜੇ ਸੁੱਕ ਜਾਣਗੇ। ਅਤੇ ਆਪਾਂ ਕੱਪੜੇ ਸੁੱਕਣੇ ਪਾ ਤੇ ਉਸ ਤੋਂ ਬਾਅਦ ਆਪਾਂ ਜਿਹੜੇ ਇਹ ਰਾਤ ਵਾਲੇ ਮੇਰੇ ਭਾਂਡੇ ਸੀਗੇ ਧੋਤੇ ਪਏ, ਅਤੇ ਇਹਨੂੰ ਹੁਣ ਆਪਾਂ ਜਾਣੀ ਕਿ ਰੱਖ ਦਿੰਦੇ ਹਾਂ ਰੈਕ ਦੇ ਵਿੱਚ, ਕਿਉਂਕਿ ਰਾਤ ਨੂੰ ਜਦੀ ਧੋ ਕੇ ਮੈਂ ਜਦੀ ਰੈਕ ਦੇ ਵਿੱਚ ਨਹੀਂ ਲਗਾਉਂਦੀ, ਕਿਉਂਕਿ ਫਿਰ ਪਾਣੀ ਹੈ ਨਾ ਨਿਕਲਦਾ, ਫਿਰ ਨਾਲੇ ਤਾਂ ਰੈਕ ਨੂੰ ਜਰ ਪੈਣ ਦੀ ਡਰ ਹੁੰਦੀ ਹੈ ਅਤੇ ਨਾਲੇ ਫਿਰ ਉਸ ਤਰ੍ਹਾਂ ਸਫਾਈ ਨਹੀਂ ਆਉਂਦੀ ਗੀ, ਰੈਕ ਵੀ ਜ਼ਿਆਦਾ ਛੇਤੀ ਗੰਦਾ ਹੋ ਜਾਂਦਾ। ਅਤੇ ਮੈਂ ਹੁਣ ਜਿਹੜੇ ਭਾਂਡੇ ਸੀਗੇ ਉਹ ਲਗਾ ਤੇ, ਹੁਣ ਆਪਾਂ ਚਾਹ ਵਾਲੇ ਭਾਂਡੇ ਜਿਹੜੇ ਬਾਹਰ ਰੱਖੇ ਪਏ ਆ ਇਕੱਠੇ ਕੀਤੇ ਉਹ ਸਾਫ਼ ਕਰੂੰਗੀ। ਅਤੇ ਆਪਾਂ ਟੋਕਰੀ ਵਿਹਲੀ ਕਰ ਲਈ ਅਤੇ ਇੱਥੋਂ ਆਪਾਂ ਜਿਵੇਂ ਸਲੈਬ ਵਗੈਰਾ ਸਾਫ਼ ਕਰ ਦਿੰਦੇ ਹਾਂ।
ਤੇ ਇੱਧਰ ਰੱਖਿਆ ਸੀਗਾ ਜੀ ਦੁੱਧ ਗਰਮ ਹੋਣ ਵਾਸਤੇ, ਕਿਉਂਕਿ ਦੁੱਧ ਵੀ ਮੈਂ ਗੈਸ 'ਤੇ ਰੱਖਤਾ ਸੀਗਾ। ਤੇ ਨਾਲ ਹੁਣ ਆਪਾਂ ਵੀ ਜਿਵੇਂ ਹੈ ਨਾ ਚਾਦਰ ਚੁਦਰਾਂ ਸੈੱਟ ਕਰ ਲੈਂਦੇ ਹਾਂ, ਯਾਨੀ ਕਿ ਜਿਵੇਂ ਡਸਟਿੰਗ ਵਗੈਰਾ ਦਾ ਕੰਮ ਜਿਹੜਾ ਸੀਗਾ ਤੇ ਉਹ ਕਰ ਲੈਂਦੇ ਹਾਂ ਜੀ, ਉਹ ਕਰ ਲਿਆ ਸੀਗਾ ਆਪਾਂ। ਤੇ ਉਸ ਤੋਂ ਬਾਅਦ ਜਿਵੇਂ ਸੈਟਿੰਗ ਕਰਨੀ ਸਮਾਨ ਦੀ, ਜਿੱਦਾਂ ਹੈ ਨਾ ਬਿਸਤਰੇ ਵਗੈਰਾ, ਤੇ ਬਿਸਤਰੇ ਤਾਂ ਜ਼ਿਆਦਾਤਰ ਚੱਕੇ ਨਹੀਂ ਜਾਂਦੇ ਜਦੋਂ ਮੌਸਮ ਖਰਾਬ ਹੁੰਦਾ, ਜਦੋਂ ਧੁੱਪ ਹੁੰਦੀ ਉਸ ਦਿਨ ਹੀ ਚੱਕੇ ਜਾਂਦੇ ਆ। ਤੇ ਉਸ ਤੋਂ ਬਾਅਦ ਮੈਂ ਲੱਗ ਗਈ ਸੀ ਇੱਥੇ ਝਾੜੂ ਲਗਾਉਣ, ਤੇ ਝਾੜੂ ਮੈਂ ਲਗਾ ਰਹੀ ਹਾਂ ਜੀ ਰਸੋਈ ਦੇ ਵਿੱਚ। ਹੁਣ ਮੈਂ ਸਾਰੇ ਕਿਤੇ ਪਹਿਲਾਂ ਝਾੜੂ ਲਗਾਉਂਗੀ, ਉਸ ਤੋਂ ਬਾਅਦ ਲਗਾਉਂਗੀ ਪੋਚਾ। ਤੇ ਹਾਂਜੀ, ਇੱਧਰ ਤੁਹਾਨੂੰ ਸਾਹਮਣੇ ਕੰਧ ਦੇ ਉੱਪਰ ਦਿਸ ਰਹੇ ਹੋਣੇ ਆ ਵੀ ਕੀ ਕੁਛ ਬਣਾਇਆ ਪਿਆ, ਤੇ ਪਰ ਇਹ ਕੱਲ੍ਹ ਬੱਚਿਆਂ ਨੇ ਬਣਾਈ ਸੀਗੀ, ਯਾਨੀ ਕਿ ਹੈ ਨਾ ਸਕੂਲ ਤੋਂ ਆਉਣ ਤੋਂ ਬਾਅਦ। ਤੇ ਫਿਰ ਜਦੋਂ ਸਾਰੇ ਬੱਚੇ ਇਕੱਠੇ ਹੋ ਜਾਂਦੇ ਆ ਤੇ ਫਿਰ ਇਸ ਤਰ੍ਹਾਂ ਹੀ ਮਸਤੀ ਕਰਦੇ ਆ ਇਹ, ਬਸ ਜਾਂ ਤਾਂ ਪੜ੍ਹਨ ਵਾਸਤੇ ਜਾਂ ਕੁਛ, ਜਾਂ ਇੱਦਾਂ ਡਰਾਇੰਗ ਵਗੈਰਾ ਇਸ ਤਰ੍ਹਾਂ ਕਰਦੇ ਆ। ਪਰ ਮੈਂ ਹੁਣ ਗਿੱਲਾ ਕੱਪੜਾ ਲੈ ਕੇ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਸਾਫ਼ ਕਰੂੰਗੀ, ਮੇਰਾ ਕੰਮ ਵਧਾ ਦਿੰਦੇ ਆ। ਪਰ ਫਿਰ ਮੈਨੂੰ ਇਸ ਤਰ੍ਹਾਂ ਹੁੰਦਾ ਵੀ ਚਲੋ ਠੰਡ ਦੇ ਵਿੱਚ ਬਾਹਰ ਤੁਰੇ ਫਿਰਨ ਨਾਲੋਂ ਜਾਂ ਫੋਨ ਲੈ ਕੇ ਬੈਠਣ ਨਾਲੋਂ ਚੰਗਾ ਚੱਲ ਇਸ ਤਰ੍ਹਾਂ ਹੀ ਖੇਡੀ ਜਾਂਦੇ ਆ ਤਾਂ ਖੇਡ ਲੈਂਦੇ। ਤੇ ਫਿਰ ਆਪਾਂ ਹੁਣ ਪਹਿਲਾਂ ਝਾੜੂ ਲਗਾ ਲਈਏ, ਉਸ ਤੋਂ ਬਾਅਦ ਨਾਲੇ ਤਾਂ ਸਾਹਮਣੋਂ ਹੀ ਸਾਫ਼ ਕਰ ਦਾਂਗੇ ਤੇ ਨਾਲੇ ਆਪਾਂ ਪੋਚਾ ਲਗਾ ਲਾਂਗੇ। ਤੇ ਹੁਣ ਆਪਾਂ ਪਹਿਲਾਂ ਇੱਥੇ ਝਾੜੂ ਲਗਾ ਲਈਏ। ਤੇ ਝਾੜੂ ਦੇ ਨਾਲ ਮਿੱਟੀ ਘੱਟਾ ਇੰਨਾ ਜ਼ਿਆਦਾ ਨਿਕਲ ਰਿਹਾ ਸੀ ਅੱਜ, ਕਿਉਂਕਿ ਕੱਲ੍ਹ ਮੀਂਹ ਕਰਕੇ ਤੇ ਜ਼ਿਆਦਾ ਉਹ ਹੋ ਗਿਆ, ਕੰਮ ਜਿਹਾ ਵੱਧ ਗਿਆ, ਕਿਉਂਕਿ ਮੀਂਹ ਪਈ ਗਿਆ, ਫਿਰ ਉਸੇ ਤਰ੍ਹਾਂ ਹੀ ਗੰਦੇ ਪੈਰ ਲੈ ਕੇ ਉਹ ਅੰਦਰ ਆਈ ਗਏ ਬਸ, ਤੇ ਉਵੇਂ ਪਸ਼ੂਆਂ ਲਿਜਾ ਉੱਧਰ ਜਾ, ਫਿਰ ਜ਼ਿਆਦਾ ਕੰਮ ਵੱਧ ਜਾਂਦਾ ਹੈ ਨਾ। ਤੇ ਕੱਲ੍ਹ ਤਾਂ ਪੱਠੇ ਵੀ ਇੰਨਾ ਜ਼ਿਆਦਾ ਮੀਂਹ ਦੇ ਵਿੱਚ ਔਖੇ ਹੋ ਹੋ ਕੇ ਪਾਏ ਅਸੀਂ, ਇੰਨੇ ਜ਼ਿਆਦਾ ਔਖੇ। ਉੱਧਰੋਂ ਜਾਣੀ ਕਿ ਇੱਕ ਵਜੇ ਤਾਂ ਸੀ, ਮੈਂ ਰੋਟੀ ਜਦੋਂ ਬਣਾਉਣ ਲੱਗੀ ਸੀ ਉਦੋਂ ਇੱਕ ਵਜੇ ਸੀ, ਤੇ ਬਸ ਮੈਂ ਜਦੋਂ ਰੋਟੀ ਬਣਾ ਰਹੀ ਸੀਗੀ ਤੇ ਨਾਲ ਦੀ ਨਾਲ ਹੀ ਬਸ ਮੀਂਹ ਲੈ ਪਿਆ। ਤੇ ਫਿਰ ਉਸ ਤੋਂ ਬਾਅਦ ਮੀਂਹ ਹਟਿਆ ਹੀ ਨਹੀਂ ਬਿਲਕੁਲ ਵੀ। ਤੇ ਫਿਰ ਜਦੋਂ ਸਾਢੇ ਕੁ ਚਾਰ ਪੰਜ ਦਾ ਟਾਈਮ ਸੀਗਾ, ਜਦੋਂ ਦਸ ਕੁ ਮਿੰਟ ਬਸ ਰੁਕੀ ਰੁਕਿਆ ਮੀਂਹ ਦਸ ਕੁ ਮਿੰਟ, ਤੇ ਉਸ ਤੋਂ ਬਾਅਦ ਫਿਰ ਫਿਰ ਲੈ ਪਿਆ। ਫਿਰ ਪੂਰਾ ਪੂਰੀ ਰਾਤ ਜਿਹੜਾ ਮੀਂਹ ਪਈ ਗਿਆ ਕੱਲ੍ਹ ਸਾਰਾ, ਇੱਕ ਵਜੇ ਦਾ ਲੱਥਿਆ ਤੇ ਪੂਰੀ ਰਾਤ ਮੀਂਹ ਪਈ ਗਿਆ, ਇੰਨਾ ਜ਼ਿਆਦਾ ਮੌਸਮ ਖਰਾਬ ਹੋ ਰੱਖਿਆ ਸੀ ਕੱਲ੍ਹ ਤਾਂ। ਤੇ ਲਓ ਜੀ, ਆਪਾਂ ਝਾੜੂ ਵਗੈਰਾ ਲਗਾਉਣ ਤੋਂ ਬਾਅਦ ਫਿਰ ਲੱਗ ਗਏ ਸੀ ਪੋਚਾ ਲਾਉਣ, ਕਿਉਂਕਿ ਕੱਲ੍ਹ ਵੀ ਤੁਹਾਨੂੰ ਦੱਸਿਆ ਮੌਸਮ ਖਰਾਬ ਕਰਕੇ ਇੰਨਾ ਜ਼ਿਆਦਾ ਵਧੀਆ ਕੰਮ ਨਿਬੜਿਆ ਨਹੀਂ ਸੀਗਾ। ਤੇ ਫਿਰ ਆਪਾਂ ਲੱਗ ਗਏ ਪੋਚਾ ਲਗਾਉਣ, ਤੇ ਪੋਚਾ ਲਗਾ ਕੇ ਨਾਲ ਦੀ ਨਾਲ ਹੀ ਮੈਂ ਪੱਖਾ ਛੱਡਤਾ ਉੱਪਰੋਂ, ਤੇ ਮੈਂ ਕਿਹਾ ਚੱਲ ਸੁੱਕ ਜੂਗਾ, ਕਿਉਂਕਿ ਧੁੱਪ ਨਹੀਂ ਨਿਕਲੀ। ਪਹਿਲਾਂ ਸਵੇਰੇ ਜਦੋਂ ਮੈਂ ਯਾਨੀ ਕਿ ਸਵੇਰ ਦੇ ਟਾਈਮ 'ਤੇ ਸੀਗਾ, ਨੌ ਕੁ ਦਾ ਟਾਈਮ, ਨੌ ਸਾਢੇ ਨੌ ਵਜੇ, ਉਦੋਂ ਤਾਂ ਇੰਨਾ ਵਧੀਆ ਧੁੱਪ ਸੀਗੀ, ਐਵੇਂ ਲੱਗਦਾ ਸੀਗਾ ਵੀ ਚੱਲ ਕੱਲ੍ਹ ਤਾਂ ਮੀਂਹ ਪਈ ਗਿਆ ਪਰ ਅੱਜ ਧੁੱਪ ਨਿਕਲੂਗੀ। ਪਰ ਉਸ ਤੋਂ ਬਾਅਦ ਫਿਰ ਬੱਦਲ ਜਿਹੇ ਹੋ ਗਏ ਤੇ ਮੈਨੂੰ ਤਾਂ ਐਂ ਸੀਗਾ ਵੀ ਕਿਤੇ ਫੇਰ ਨਾ ਮੀਂਹ ਆ ਜੇ, ਪਰ ਮੀਂਹ ਵੱਲੋਂ ਤਾਂ ਬਚਤ ਰਹਿ ਗਈ, ਪਰ ਹਵਾ ਛੱਡਤੀ ਨਾਲ ਤੇ ਹਵਾ ਦੇ ਨਾਲ ਫਿਰ ਠੰਡ ਹੋ ਹੀ ਜਾਂਦੀ ਹੈ। ਜ਼ਿਆਦਾ ਠੰਡ ਹੋ ਗਈ ਤੇ ਇੱਕ ਵੀ ਜਾਣੀ ਕਿ ਬੱਦਲ ਸੀਗੇ, ਤੇ ਬਸ ਫਿਰ ਮੌਸਮ ਉਵੇਂ ਹੀ ਰਹਿ ਗਿਆ ਜਿਵੇਂ ਕੱਚਾ ਜਿਹਾ ਹੀ। ਤੇ ਲਓ ਜੀ, ਆਪਾਂ ਹੁਣ ਇੱਥੇ ਲਗਾ ਰਹੇ ਹਾਂ ਪੋਚਾ।
ਤੇ ਹਾਂਜੀ, ਲਓ ਜੀ, ਆਪਾਂ ਹੁਣ
ਹਾਂਜੀ, ਲਓ ਜੀ, ਆਪਾਂ ਹੁਣ ਜਿਵੇਂ ਝਾੜੂ ਵਗੈਰਾ ਲਗਾ ਲਿਆ, ਯਾਨੀ ਕਿ ਆਪਣਾ ਜਿਹੜਾ ਸਵੇਰ ਦਾ ਸਾਫ਼ ਸਫਾਈਆਂ ਦਾ ਕੰਮ ਸੀਗਾ ਉਹ ਹੋ ਚੁੱਕਿਆ ਜੀ ਖਤਮ ਤੇ ਟਾਈਮ ਹੋ ਗਿਆ ਜੀ ਬਾਰਾਂ ਵੱਜ ਗਿਆ ਤੇ ਹੁਣ ਮੈਂ ਲੱਗੀ ਹਾਂ ਰੋਟੀ ਬਣਾਉਣ। ਕੱਲ੍ਹ ਦਾ ਪਤਾ ਨਹੀਂ ਕੀ ਚੱਕਰ ਬਣਿਆ ਵੀ ਰੋਟੀ ਬਣਾਉਣ ਨੂੰ ਵੀ ਇੱਕ ਵੱਜ ਜਾਂਦਾ, ਇੱਕ ਵਜੇ ਰੋਟੀ ਖਾਂਦੇ। ਕੱਲ੍ਹ ਵੀ ਅਸੀਂ ਇੱਕ ਵਜੇ ਰੋਟੀ ਖਾਧੀ ਸੀ ਸਵੇਰ ਦੀ ਤੇ ਅੱਜ ਵੀ। ਹੁਣ ਉਹਨੂੰ ਦੁਪਹਿਰ ਦੀ ਰੋਟੀ ਕਹਿ ਲਓ ਤੇ ਚਾਹੇ ਸਵੇਰ ਦੀ ਕਹਿ ਲਓ, ਹੈ ਨਾ। ਤੇ ਚਲੋ ਜੀ, ਹੁਣ ਬਾਕੀ ਜਿਹੜੇ ਆਪਣੇ ਸਾਫ਼ ਸਫਾਈਆਂ ਦੇ ਕੰਮ ਸੀਗੇ ਉਹ ਸਾਰੇ ਹੋ ਚੁੱਕੇ ਖਤਮ ਤੇ ਕੱਪੜੇ ਅੱਜ ਮੈਂ ਧੋਣੇ ਨਹੀਂ ਕਿਉਂਕਿ ਕੱਲ੍ਹ ਧੋਤੇ ਸੀਗੇ ਤੇ ਬਸ ਕੱਲ੍ਹ ਵਾਲੇ ਸੁੱਕ ਜਾਣਾ, ਅੱਜ ਚੰਗੀ ਗੱਲ ਆ, ਉਹੀ ਸੁਕਾ ਕੇ ਅੱਜ ਸਾਂਭ ਲਈਏ। ਤੇ ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ Sat Sri akal ji. ਤੇ ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਚਲੋ ਜੀ, ਮਿਲਦੇ ਆਪਾਂ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਤਦ ਤੱਕ ਲਈ Sat Sri akal ji.